ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਲਘੁੱਤਮ ਤੇ ਮਹੱਤਮ ਸਮਾਵਰਤਕ ਦਾ ਅਧਿਆਇ ਤਿੰਨ ਸ਼ੁਰੂ ਕੀਤਾ। ਉਹਦੇ ਵਿੱਚ ਬੇਟਾ ਸਭ ਤੋਂ ਪਹਿਲੇ ਕਨਸੈਪਟ ਹੈਗੇ ਆ ਗੁਣਜ ਅਤੇ ਗੁਣਨਖੰਡ। ਗੁਣਜ ਬਾਰੇ ਆਪਾਂ ਪਹਿਲਾਂ ਗੱਲ ਕਰ ਲਈ, ਹੁਣ ਆਪਾਂ ਗੁਣਨਖੰਡਾਂ ਦੇ ਬਾਰੇ ਗੱਲ ਕਰਾਂਗੇ। ਤਾਂ ਕੀ ਕਹਿੰਦਾ ਪਿਆ? ਕਹਿੰਦਾ ਛੇ ਦੇ ਗੁਣਨਖੰਡ ਇੱਕ, ਦੋ, ਤਿੰਨ ਤੇ ਛੇ ਆ। ਬੇਟਾ ਇਹ ਗੁਣਨਖੰਡ ਕੱਢਣੇ ਕਿਵੇਂ ਹੁੰਦੇ ਆ? ਠੀਕ ਹੈ, ਇੱਕ ਗੁਣਾ ਤੁਸੀਂ ਉਹ ਉਹ ਸੰਖਿਆ ਦੇਖੋ ਕਿਵੇਂ ਬਣਦੀ, ਇੱਕ ਗੁਣਾ ਛੇ, ਦੋ ਗੁਣਾ ਤਿੰਨ, ਛੇ, ਬਸ ਇਹੀ ਬਣਦੀ। ਇਹ ਚਾਰੇ ਇਹਦੇ ਗੁਣਨਖੰਡ ਆ ਗਏ। ਠੀਕ ਹੈ, ਤਾਂ ਇੱਕ, ਦੋ ਤੇ ਤਿੰਨ ਅਤੇ ਛੇ, ਸੰਖਿਆ ਛੇ ਦੇ ਸਾਰੇ ਗੁਣਨਖੰਡ ਆ। ਦੂਜੀ ਹੈਗੀ ਵੰਡ ਵਿਧੀ। ਤੁਸੀਂ ਉਸ ਸੰਖਿਆ ਨੂੰ ਇੱਕ ਦੇ ਨਾਲ ਵੰਡਤਾ ਤਾਂ ਇੱਕ ਨਾਲ ਵੰਡਿਆ ਗਿਆ, ਜਿਹਦੇ ਨਾਲ ਪੂਰਾ ਪੂਰਾ ਵੰਡਿਆ ਗਿਆ, ਇੱਕ ਨਾਲ ਵੰਡਿਆ ਛੇ ਆ ਗਿਆ, ਦੋ ਨਾਲ ਵੰਡਿਆ ਤਿੰਨ ਆ ਤਿੰਨ ਆ ਗਿਆ, ਤਿੰਨ ਨਾਲ ਵੰਡਿਆ ਦੋ ਆ ਗਿਆ, ਛੇ ਨਾਲ ਵੰਡਿਆ ਇੱਕ ਆ ਗਿਆ। ਜਿੱਥੇ ਪੂਰੇ ਪੂਰੇ ਵੰਡੇ ਜਾਂਦੇ ਆ ਤਾਂ ਇੱਧਰਲੇ ਹੱਥ ਜਿਹੜੇ ਹੈਗੇ ਆ, ਇਹ ਵੰਡ ਵਿਧੀ ਆ। ਛੇ, ਤਿੰਨ, ਦੋ ਤੇ ਇੱਕ, ਸੰਖਿਆ ਛੇ ਦੇ ਸਾਰੇ ਗੁਣਨਖੰਡ ਆ ਗਏ। ਮੇਰਾ ਖਿਆਲ ਆ ਬੇਟਾ ਤੁਹਾਨੂੰ ਗੁਣਨਖੰਡ ਦਾ ਕਨਸੈਪਟ ਕਲੀਅਰ ਹੋ ਗਿਆ। ਇਸ ਤਰ੍ਹਾਂ ਕਹਿੰਦਾ ਇੱਕ, ਦੋ, ਤਿੰਨ ਅਤੇ ਛੇ ਸੰਖਿਆ ਛੇ ਦੇ ਸਾਰੇ ਗੁਣਨਖੰਡ ਹਨ। ਤਾਂ ਬੇਟਾ ਇਸੇ ਤਰ੍ਹਾਂ ਹੀ ਤੁਸੀਂ ਕੋਈ ਵੀ ਮੰਨ ਲਓ ਤੁਸੀਂ ਚਾਰ ਦੇ ਗੁਣਨਖੰਡ ਪਤਾ ਕਰਨੇ ਆ, ਤਾਂ ਚਾਰ ਦੇ ਗੁਣਨਖੰਡ ਕਿਵੇਂ ਪਤਾ ਕਰਾਂਗੇ? ਚਾਰ ਦੇ ਚਾਰ ਤਕਸੀਮ ਇੱਕ ਬਰਾਬਰੇ ਚਾਰ, ਚਾਰ ਤਕਸੀਮ ਦੋ ਬਰਾਬਰੇ ਦੋ, ਠੀਕ ਹੈ, ਚਾਰ ਤਕਸੀਮ ਚਾਰ ਬਰਾਬਰੇ ਇੱਕ। ਤਾਂ ਚਾਰ ਦੇ ਗੁਣਨਖੰਡ ਕਿੰਨੇ ਆ ਗਏ? ਇੱਕ, ਦੋ ਤੇ ਚਾਰ। ਮੇਰਾ ਖਿਆਲ ਆ ਬੇਟਾ ਗੁਣਨਖੰਡਾਂ ਦਾ ਕਲੀਅਰ ਹੋ ਗਿਆ ਤੁਹਾਨੂੰ ਵੀ ਗੁਣਨਖੰਡ ਹੁੰਦੇ ਆ ਉਹ ਉਹਦੇ ਜਿਹੜੇ ਹਿੱਸੇ ਜਿਹਦੇ ਤੇ ਉਹ ਸੰਖਿਆ ਪੂਰੀ ਪੂਰੀ ਵੰਡੀ ਜਾਂਦੀ ਆ, ਉਹਨੂੰ ਅਸੀਂ ਗੁਣਨਖੰਡ ਕਹਿੰਦੇ। ਜਿਵੇਂ ਚਾਰ ਚਾਰ ਤੇ ਵੀ ਵੰਡੇ ਜਾਂਦੇ, ਦੋ ਤੇ ਵੀ ਵੰਡੇ ਜਾਂਦੇ, ਇੱਕ ਤੇ ਵੀ ਵੰਡਿਆ ਜਾਂਦਾ। ਇਸੇ ਤਰ੍ਹਾਂ ਬੇਟਾ ਛੇ ਦੇ ਗੁਣਨਖੰਡ ਆ, ਛੇ ਛੇ ਤੇ ਵੀ ਵੰਡਿਆ ਜਾਂਦਾ, ਤਿੰਨ ਤੇ ਵੀ ਵੰਡਿਆ ਜਾਂਦਾ, ਦੋ ਤੇ ਵੀ, ਇੱਕ ਤੇ ਵੀ ਪੂਰਾ ਪੂਰਾ ਵੰਡਿਆ ਜਾਂਦਾ। ਇਹ ਬੇਟਾ ਅੱਗੇ ਆਪਾਂ ਸਵਾਲਾਂ 'ਚ ਅਭਿਆਸ ਕਰਾਂਗੇ, ਤੁਹਾਨੂੰ ਪਤਾ ਲੱਗ ਜਾਊਗਾ। ਅੱਗੇ ਬੇਟਾ ਆਪਾਂ ਗੱਲ ਕਰਦੇ ਹਾਂ ਯਾਦ ਰੱਖਣ ਯੋਗ ਗੱਲਾਂ ਜਿਹੜੀਆਂ ਇਹ ਚੇਤੇ ਰੱਖਣੀਆਂ ਬਹੁਤ ਮਹੱਤਵਪੂਰਨ ਆ। ਹਰੇਕ ਸੰਖਿਆ ਸਿਫਰ ਤੋਂ ਬਿਨਾਂ ਇੱਕ ਹਰੇਕ ਸੰਖਿਆ ਦਾ ਗੁਣਨਖੰਡ ਹੈ। ਠੀਕ ਹੈ, ਜਿਵੇਂ ਆਪਾਂ ਬੇਟਾ ਛੇ ਦੇ ਗੁਣਨਖੰਡ ਦੇ ਵਿੱਚ ਇੱਕ ਕੀਤਾ ਇੱਕ ਕੀਤਾ ਸੀਗਾ ਨਾ, ਛੇ ਤਕਸੀਮ ਛੇ ਕਰਕੇ ਇੱਕ ਆ ਜਾਂਦਾ, ਤਾਂ ਇਹ ਠੀਕ ਹੈ, ਇੱਕ ਹਰ ਸੰਖਿਆ ਦਾ ਗੁਣਨਖੰਡ ਹੈ ਕਿਉਂਕਿ ਹਰ ਸੰਖਿਆ ਤੇ ਪੂਰਾ ਪੂਰਾ ਵੰਡਦਾ। ਹਰੇਕ ਸੰਖਿਆ ਸਿਫਰ ਤੋਂ ਬਿਨਾਂ ਆਪਣੇ ਆਪ ਦੀ ਗੁਣਨਖੰਡ ਹੈ। ਤਾਂ ਜਿਵੇਂ ਛੇ ਦਾ ਗੁਣਨਖੰਡ ਆਪਾਂ ਛੇ ਵੀ ਕੱਢਿਆ ਸੀ ਨਾ, ਤਾਂ ਹਰੇਕ ਸੰਖਿਆ ਸਿਫਰ ਤੋਂ ਬਿਨਾਂ ਸਿਫਰ ਨੂੰ ਛੱਡ ਕੇ ਆਪਣੇ ਆਪ ਦੀ ਗੁਣਨਖੰਡ ਆ। ਛੇ ਦਾ ਗੁਣਨਖੰਡ ਛੇ ਵੀ ਹੁੰਦਾ ਆ। ਇੱਕ ਕਿਸੇ ਸੰਖਿਆ ਦਾ ਸਭ ਤੋਂ ਛੋਟਾ ਗੁਣਨਖੰਡ ਹੈ। ਠੀਕ ਹੈ, ਇਹ ਸਭ ਤੋਂ ਛੋਟਾ ਹੋ ਗਿਆ ਕਿਉਂਕਿ ਇੱਕ ਹਰ ਸੰਖਿਆ ਦਾ ਹੀ ਗੁਣਨਖੰਡ ਹੁੰਦਾ ਤੇ ਸਭ ਤੋਂ ਛੋਟਾ ਗੁਣਨਖੰਡ ਹੁੰਦਾ। ਅੱਗੇ ਕੀ ਕਹਿੰਦਾ ਪਿਆ? ਕਿਸੇ ਸੰਖਿਆ ਦਾ ਸਭ ਤੋਂ ਵੱਡਾ ਗੁਣਨਖੰਡ ਸੰਖਿਆ ਖੁਦ ਹੁੰਦੀ ਹੈ। ਤੇ ਜਿਵੇਂ ਬੇਟਾ ਆਪਾਂ ਛੇ ਦਾ ਸਭ ਤੋਂ ਵੱਡਾ ਗੁਣਨਖੰਡ ਕੱਢਿਆ ਸੀਗਾ ਛੇ, ਤਾਂ ਇਹ ਸਭ ਤੋਂ ਵੱਡਾ ਗੁਣਨਖੰਡ ਸੰਖਿਆ ਆਪ ਹੀ ਹੁੰਦੀ ਹੈ। ਠੀਕ ਹੈ, ਛੇ ਦਾ ਛੇ ਦਾ ਸਭ ਤੋਂ ਵੱਡਾ ਗੁਣਨਖੰਡ ਆਪਾਂ ਛੇ ਕੱਢਿਆ ਸੀਗਾ ਨਾ। ਤਾਂ ਅੱਗੇ, ਜੇ ਪਹਿਲੀ ਸੰਖਿਆ ਦੂਜੀ ਸੰਖਿਆ ਦੀ ਗੁਣਨਖੰਡ ਹੈ ਤਾਂ ਦੂਜੀ ਸੰਖਿਆ ਪਹਿਲੀ ਸੰਖਿਆ ਦੀ ਗੁਣਜ ਹੋਵੇਗੀ। ਜੇ ਦੂਜੀ ਜੇ ਪਹਿਲੀ ਸੰਖਿਆ ਦੂਜੀ ਸੰਖਿਆ ਦੀ ਗੁਣਨਖੰਡ ਹੈ, ਮੰਨ ਲਓ ਆ ਦੋ ਆ, ਤਾਂ ਆ ਦੂਜੀ ਸੰਖਿਆ ਹੈਗੀ ਸਾਡੇ ਕੋਲੇ ਛੇ। ਪਹਿਲੀ ਸੰਖਿਆ ਦੂਜੀ ਸੰਖਿਆ ਦੀ ਗੁਣਨਖੰਡ ਹੈ, ਤਾਂ ਦੋ ਛੇ ਦੀ ਗੁਣਨਖੰਡ ਹੈ, ਤਾਂ ਦੂਜੀ ਸੰਖਿਆ ਪਹਿਲੀ ਸੰਖਿਆ ਦੀ ਗੁਣਜ ਹੋਵੇਗੀ। ਤਾਂ ਦੂਜੀ ਸੰਖਿਆ ਜਿਹੜੀ ਆ ਦੂਜੀ ਸੰਖਿਆ, ਇਹ ਦੋ ਦੀ ਗੁਣਜ ਆ, ਕਿਉਂਕਿ ਦੋ ਦੇ ਪਹਾੜੇ ਤੇ ਛੇ ਆਉਂਦਾ ਆ। ਠੀਕ ਹੈ, ਤੁਹਾਨੂੰ ਆਪਾਂ ਪਹਿਲਾਂ ਗੱਲ ਕੀਤੀ ਸੀ, ਗੁਣਜ ਆ ਜਿਹੜੇ ਉਹ ਸਾਰੇ ਪਹਾੜੇ ਤੇ ਦੋ ਦੋ ਦੇ ਗੁਣਜ ਦੋ, ਚਾਰ, ਛੇ, ਅੱਠ, ਦਸ, ਬਾਰਾਂ ਸਾਰੇ ਉਹਦੇ ਗੁਣਜ ਹੁੰਦੇ ਆ। ਤਾਂ ਬੇਟਾ ਸਟੇਟਮੈਂਟ ਕਲੀਅਰ ਹੋ ਗਈ, ਜੇ ਪਹਿਲੀ ਸੰਖਿਆ ਦੂਜੀ ਦੀ ਗੁਣਨਖੰਡ ਹੈ ਤਾਂ ਦੂਜੀ ਸੰਖਿਆ ਪਹਿਲੀ ਦੀ ਗੁਣਜ ਹੋਵੇਗੀ। ਇਹ ਕਿਸੇ ਵੇਲੇ ਕੱਲੀ ਕੱਲੀ ਸਟੇਟਮੈਂਟ ਵੀ ਆ ਸਕਦੀ ਹੈ, ਠੀਕ ਆ ਜਾਂ ਗਲਤ ਆ। ਠੀਕ ਹੈ, ਤਾਂ ਬੇਟਾ ਅਗਲਾ ਕਨਸੈਪਟ ਆ ਜਿਹੜਾ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ ਹੈ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।